ਰਣਦੀਪ ਸਿੰਘ।
ਕੀ ਕੰਮ ਕਰਦਾ ਸੀ ਰਣਦੀਪ?
ਸਪੀਕਰ ਡੀਜੇ ਲਾਉਂਦਾ ਸੀ ਗੱਡੀਆਂ ਦੇ ਵਿੱਚ।
ਤੇ ਕੀ ਕੁਝ ਘਟਨਾ ਵਾਪਰੀ ਹੈ ਜੀ?
ਇਹ ਉੱਥੇ ਦੁਕਾਨ ਤੇ ਹੀ ਕੋਈ ਸਿਆਣਾ ਜਿਹਾ ਸੀਗਾ ਤੇ ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ, ਕਿ ਉਹਨੇ ਗਾਲਾਂ ਮਾੜੀਆਂ ਚੰਗੀਆਂ ਬਹੁਤ ਜ਼ਿਆਦਾ ਕੱਢੀਆਂ ਵਾ। ਕਹਿੰਦਾ ਤੇਰੀ ਦੁਕਾਨ ਬੰਦ ਕਰਾਉਣੀ ਆ। ਤੇ ਨਿਸ਼ਾਨ ਸਿੰਘ, ਨਿਸ਼ਾਨ ਸਿੰਘ ਨਾ।
ਕੀ ਨਾਮ ਸੀਗਾ ਜਿਹਨੇ ਗੱਲ? ਉੱਥੇ ਰਹਿੰਦੇ ਨੇ ਜੀ?
ਆਂਦੀ ਅੱਡੇ ਤੇ ਹੀ ਆ। ਸਾਨੂੰ ਕਿਸੇ ਗੱਲ ਦਾ ਪਤਾ ਨਹੀਂ ਆ ਤੇ ਘਰ ਦੇ ਪਤਾ ਹੀ ਨਹੀਂ ਸਾਨੂੰ। ਜੇ ਇਸ ਗੱਲ ਦਾ ਪਤਾ ਹੁੰਦਾ ਅਸੀਂ ਜਾਣ ਨਾ ਦਿੰਦੇ, ਪਰ ਉਹ ਸਿਆਣਾ ਬਿਆਣਾ ਬੰਦਾ, ਉਹਨੇ ਨਮੋਸ਼ੀ ਖਾਧੀ ਆ। ਤੇ ਉਹ ਨਿਸ਼ਾਨ ਸਿੰਘ ਦੱਸਣ ਡਿਆ ਕਿ ਇਹ ਵੀਡੀਓ ਦੱਸ ਦਿਓ ਉਹਨੂੰ ਕਿ ਮੈਂ ਨਹਿਰੇ ਛਾਲ ਮਾਰ ਦੇਣੀ ਆ, ਮੈਂ ਮਰ ਜਾਣਾ। ਤੇ ਬਸ ਵੀਡੀਓ ਜਿਹਨੂੰ ਪਾਈ ਆ ਮੁੰਡਿਆਂ ਨੂੰ, ਉਹਨਾਂ ਨੇ ਸਾਨੂੰ ਸੈਂਡ ਕੀਤੀ ਆ ਤੇ ਉਸੇ ਵੇਲੇ ਫਿਰ ਅਸੀਂ ਦੌੜਾ ਭਜਾਈ, ਰਾਤ ਹੀ ਅਸੀਂ ਸਾਰੇ ਦੌੜੇ ਆ।
ਕਿੰਨੇ ਵਜੇ ਦੀ ਘਟਨਾ ਸੀਗੀ ਇਹ?
ਇਹ ਸਾਢੇ ਕੁ ਦਸ, ਪੌਣੇ ਗਿਆਰਾਂ ਇੰਨੇ ਕੁ ਹੈ ਸੀ।
ਸਵਾ ਨੌ ਲੜਿਆ ਵਾ ਇਹਨਾਂ ਨਾਲ ਤੇ ਸਾਢੇ ਨੌ ਦੀ ਗੱਲ ਵਾ।
ਸੁਭਾਅ ਕਿਦਾਂ ਦਾ ਸੀਗਾ ਰਣਦੀਪ?
ਸੁਭਾਅ ਇੰਨਾ ਚੰਗਾ ਸੀ ਵੀ ਕਿਸੇ ਨੂੰ ਕਦੀ ਗਾਲ ਵੀ ਕੱਢਣ ਦਾ ਨਹੀਂ ਸੀ ਪਤਾ ਭਾਜੀ ਉਹਨੂੰ ਕਿਤੇ। ਉਹ ਸਿਆਣੇ ਬਾਣੇ ਨਮੋਸ਼ੀ ਖਾਧੀ ਆ ਉਹਦੀ ਵੀ ਇਹਨੇ ਮੈਨੂੰ ਗਾਲਾਂ ਕੱਢੀਆਂ। ਚੁੱਪ ਕਰਕੇ ਖੜਾ ਰਿਹਾ। ਉਹਦੀਆਂ ਗਾਲਾਂ ਆਹ ਮੁੰਡੇ ਲਾਗੇ ਜੇ ਤੁਹਾਡੇ, ਇਹਨਾਂ ਨੂੰ ਪੁੱਛੋ, ਲਾਗੇ ਉਹ ਗਾਲਾਂ ਕੱਢਦਾ ਰਿਹਾ ਤੇ ਉਹ ਚੁੱਪ ਕਰਕੇ ਨਹਿਰੇ ਚਲ ਗਿਆ ਵਾ। ਨਹਿਰ ਤੋਂ ਇਹਨਾਂ ਨੇ ਇੱਕ ਵਾਰੀ ਲਿਆਂਦਾ ਵਾ ਤੇ ਦੋਹਰੇ ਫੇਰ ਚਲ ਗਿਆ ਵਾ। ਕੋਈ ਢਿੱਡ 'ਚ ਇਹੋ ਜਿਹੀ ਗੱਲ ਉਹਨੇ ਕਹਿ ਦਿੱਤੀ ਕਿ ਜਿਹੜੀ ਜਰੀ ਨਹੀਂ ਗਈ। ਉਹ ਬੱਚੇ ਕੋ ਕਦੀ ਉਹਨੂੰ ਗਾਲ ਕੱਢਣ ਦਾ ਵੀ ਨਹੀਂ ਸੀ ਪਤਾ ਹੈਗਾ।
ਕੀ ਮੰਗ ਕਰਦੇ?
ਮੰਗ ਅਸੀਂ ਸਾਨੂੰ ਇਨਸਾਫ ਚਾਹੀਦਾ ਕਿ ਉਹਨੂੰ ਉਹਨੂੰ ਫਾਂਸੀ ਸਜ਼ਾ ਚਾਹੀਦੀ ਆ। ਸਾਡਾ ਬੱਚਾ ਬਹੁਤ ਹੀ ਕੀਮਤੀ ਸੀਗਾ, ਅਸੀਂ ਮਰ ਕੇ ਪਾਲੇ ਭਾਜੀ, ਸਾਡਾ ਇੱਕ ਇੱਕ ਬੱਚਾ ਸੀਗਾ। ਸਾਨੂੰ ਇਨਸਾਫ ਚਾਹੀਦਾ ਵਾ ਤੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਚਾਹੀਦੀ ਆ, ਉਹਨਾਂ ਨੂੰ ਫੜਿਆ ਜਾਵੇ।
ਹਾਂਜੀ ਭਾਈ, ਮੀਡੀਆ ਨੂੰ ਕਿਉਂ ਬੁਲਾਇਆ ਗਿਆ ਇੱਥੇ ਜੀ? ਕੀ ਘਟਨਾ ਹੋਈ ਸੀਗੀ?
ਮੀਡੀਆ ਨੂੰ ਇਸ ਕਰਕੇ ਬੁਲਾਇਆ ਗਿਆ ਵੀ ਰਾਤੀ ਸਾਡਾ ਬੱਚਾ ਦੁਕਾਨ ਤੋਂ ਉਹਨੂੰ ਕਿਤੇ ਗਾਲਾਂ ਗੁਲਾਂ ਨਾ ਜ਼ਿਆਦਾ ਕੱਢੀਆਂ ਤੇ ਉਹਨੇ ਆਪਣੇ ਮਨ ਤੇ ਬੋਝ ਪਾ ਕੇ ਸਿੱਧਾ ਨਹਿਰੇ ਆ ਗਿਆ।
ਕਿੰਨੇ ਵਜੇ ਦੀ ਘਟਨਾ ਸੀ?
ਇਹ ਜੀ ਦਸ ਸਵਾ ਦਸ ਵਜੇ।
ਕੀ ਘਟਨਾ ਹੋਈ ਸੀਗੀ? ਕਿਸ ਤਰ੍ਹਾਂ?
ਘਟਨਾ ਇਹ ਹੋਈ ਜੀ, ਉਹ ਸਬੀਲ ਵਾਸਤੇ ਨਾ ਸਪੀਕਰ ਤਿਆਰ ਕਰਨ ਦੇ ਗਏ।
ਹੂੰ।
ਸਪੀਕਰ ਤਿਆਰ ਕੀਤੇ ਤਾਂ ਉਹਨਾਂ ਕਿਹਾ ਸਾਨੂੰ ਆਵਾਜ਼ ਚੈੱਕ ਕਰਾ ਕੇ ਦੱਸ। ਉਹਨੇ ਜੋ ਆਵਾਜ਼ ਛੱਡੀ ਤੇ ਨਿਸ਼ਾਨ ਸਿੰਘ ਆਪਣੀ ਦੁਕਾਨ ਤੋਂ ਨਿਕਲਿਆ, ਸਿਆਣਾ ਬਣਾ ਆਦਮੀ ਆ। ਇਹਨੇ ਉਹ ਬੱਚੇ ਨੂੰ ਬਹੁਤ ਗਾਲਾਂ ਕੱਢੀਆਂ, ਜਲੀਲ ਕੀਤਾ ਬਹੁਤ ਜ਼ਿਆਦਾ। ਉਹਨੇ ਮਨ ਤੇ ਆਪਣੇ ਬੋਝ ਲੈ ਲਿਆ। ਬੋਝ ਲੈਣ ਦੇ ਬਾਅਦ ਸਿੱਧਾ ਨਹਿਰੇ, ਘਰ ਨਹੀਂ ਆਇਆ, ਸਿੱਧਾ ਨਹਿਰੇ ਹੀ ਆ ਗਿਆ।
ਅੱਛਾ, ਜਿੱਥੇ ਤੁਸੀਂ ਹੁਣ ਖੜੇ ਹੋ?
ਹਾਂਜੀ ਹਾਂਜੀ, ਇੱਥੇ ਉਹਦੀ ਸਕੂਟਰੀ ਖੜੀ
ਹੂੰ।
ਤੇ ਬਸ ਸਕੂਟਰੀ ਖੜੀ ਜੀ, ਲਾਕ ਲੱਗਾ ਦਾ, ਚਾਬੀ ਸਵੇਰੇ ਲੱਭੀ ਆ।
ਤੇ ਸਕੂਟਰੀ ਹੁਣ ਕਿੱਥੇ ਹੈ, ਉਹ ਕਰ ਲੈ ਗਏ?
ਆਹ ਖੰਮ ਇੱਥੇ ਡੇਰੇ ਤੇ ਖੜੀ ਕੀਤੀ।
ਇੱਥੋਂ ਉਹਨੇ ਲਾਸਟ ਵੀਡੀਓ ਬਣਾ ਕੇ ਅਪਲੋਡ ਕੀਤੀ।
ਹਾਂ, ਇੱਥੇ ਵੀਡੀਓ ਬਣਾ ਕੇ ਉਹਨੇ ਆਪਣੇ ਦੁੱਖ ਭਰੀ ਵੀ ਜੋ ਜੋ ਉਹਨਾਂ ਘਟਨਾ ਹੋਈ ਵੀ ਮੈਨੂੰ ਇੱਦਾਂ ਇੱਦਾਂ ਉਹਨੇ ਗਾਲਾਂ ਬਹੁਤ ਜ਼ਿਆਦਾ ਕੱਢੀਆਂ, ਬਹੁਤ ਜਲੀਲ ਕੀਤਾ। ਕਹਿੰਦੇ ਵੀ ਤੇਰਾ
ਨਿਸ਼ਾਨ ਸਿੰਘ ਨਿਸ਼ਾਨ ਸਿੰਘ ਉਹਨਾਂ ਦੇ ਗੁਆਂਢੀ ਨੇ?
ਨਹੀਂ, ਨਿਸ਼ਾਨ ਸਿੰਘ ਦਾ ਘਰ ਆ ਪਰ ਇਹ ਅਲੱਗ, ਕਮ ਸੇ ਕਮ ਨਹੀਂ ਅੱਧਾ ਕਿਲੋਮੀਟਰ ਹਟਵਾਂ ਘਰ ਆ ਦਾ ਦੁਕਾਨ ਤੋਂ। ਮਾਰਕੀਟ ਆ, ਮਾਰਕੀਟ 'ਚ ਹੁਣ ਦੇ ਸ਼ੋਰ ਸ਼ਰਾਬਾ ਤਾਂ ਹੁੰਦਾ ਹੀ ਆ, ਤੇ ਉਹ ਸ਼ੋਰ ਸ਼ਰਾਬੇ ਕਰਕੇ ਤਾਂ ਹੁਣ ਲਾਗੇ ਪੈਲਸ ਉਹ 'ਚ ਵੀ ਡੈਕ ਵੱਜਦੇ ਆ। ਕੀ ਕੀ ਬੰਦ ਕਰਾਏਗਾ? ਪੈਲਸ ਬੰਦ ਕਰਾ ਦੇਗਾ। ਇਹ ਆ ਵੀ ਕੋਈ ਥੋੜ੍ਹਾ ਬਹੁਤਾ ਉਹਦਾ ਕੋਈ ਪੋਲੀਟੀਕਲ ਪਾਰਟੀਆਂ ਦਾ ਕਿਤੇ ਹੱਥ ਪੈਂਦਾ ਮਾੜਾ ਮੋਟਾ ਚੰਗਾ ਹੱਥ, ਤੇ ਉਹ ਧੌਂਸ ਦਿੰਦਾ ਜਿਹੜਾ ਵੀ ਅੱਗੇ ਉਹਦੇ ਜਾਂਦਾ।
ਉਹ ਡਰਾਵੇ ਦਿੰਦਾ ਨਾ ਇਹੋ ਚੀਜ਼ ਦੇ ਸਾਰਿਆਂ ਨੂੰ।
ਡਰਾਵੇ ਬਹੁਤ ਜ਼ਿਆਦਾ ਦਿੰਦਾ।
ਕੀ ਮੰਗ ਕਰਦੇ ਤੁਸੀਂ?
ਮੰਗ ਅਸੀਂ ਇਹ ਕਰਨੇ ਵੀ ਦੇਖੋ ਸਾਡਾ ਬੱਚਾ ਗਿਆ, ਘਰ ਖਾਲੀ ਹੋ ਗਿਆ, ਇੱਕੋ ਇੱਕ ਬੱਚਾ ਸੀ। ਅਸੀਂ ਤਾਂ ਇਹੋ ਹੀ ਮੰਗਦੇ ਹਾਂ ਵੀ ਬਿਲਕੁਲ ਬ- ਸਾਡੇ ਨਾਲ ਇਨਸਾਫ ਕੀਤਾ ਜਾਏ। ਅਸੀਂ ਗੁਰਦਾਸਪੁਰ ਐਸਐਸਪੀ ਕੋ, ਡੀਐਸਪੀ ਕੋ ਹੱਥ ਜੋੜ ਕੇ ਬੇਨਤੀ ਕਰਨੇ ਵੀ ਗਰੀਬਾਂ ਦਾ ਸਾਥ ਦੇਣਾ ਚਾਹੀਦਾ ਤੇ ਇਹਨਾਂ ਨੂੰ ਇਨਸਾਫ ਦੇਣਾ ਚਾਹੀਦਾ।
ਠੀਕ।